ਹਾਂਜੀ ਮਿੱਤਰੋ, ਤਾਂ welcome ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਕਮੈਂਟ ਪੜ੍ਹਦੇ ਹਾਂ। ਦੇਸੀ ਕੁੱਕੜ ਵਾਂਗੂ ਪੈਰ ਮਾਰੀ ਜਾਂਦਾ, ਸਾਲਾ ਡਾਂਸਰ ਨੂੰ ਜੱਫੀ ਪਾਉਣ ਨੂੰ ਫਿਰਦਾ। ਲੱਗਦਾ ਚੋਬਰ ਦਾ ਤੰਬਾਕੂ ਹਿੱਲ ਗਿਆ, ਕਦੇ ਉੱਪਰਲਾ ਬੁੱਲ੍ਹ ਸਹੀ ਕਰਦਾ, ਕਦੇ ਥੱਲੇ ਵਾਲਾ। ਦੇਖੀਂ ਕਿਤੇ ਝੱਪ ਖਾ ਕੇ ਨਾ ਡਿੱਗ ਜੀਂ ਪਤੰਦਰਾ। ਲੱਤਾਂ ਬਾਈ ਦੀਆਂ ਗਲੂਕੋਸ ਮੰਗਦੀਆਂ। ਪਤੰਦਰ ਜੀਭ ਵਾਲੀ ਗੋਲੀ ਖਾ ਕੇ ਚੜ੍ਹ ਗਿਆ ਸਟੇਜ ਤੇ। ਬਾਈ ਦਾ ਨੱਚਣ ਵੱਲ ਘੱਟ ਤੇ ਨੋਟਾਂ ਵੱਲ ਜ਼ਿਆਦਾ ਧਿਆਨ ਆ। ਜਿਵੇਂ ਚਾਬੀ ਦੇ ਕੇ ਖਿਡੌਣਾ ਛੱਡਿਆ ਹੁੰਦਾ, ਸਾਲਾ ਉਹਦੇ ਵਾਂਗੂ ਟੱਪੀ ਜਾਂਦਾ। ਬਾਈ, ਜਿਹੜੀ ਇਹਦੇ ਪਿੱਛੇ ਚਾਬੀ ਫਸੀ, ਉਹਨੂੰ ਕੱਢੋ, ਇਹਨੇ ਆਪੇ ਟਿਕ ਜਾਣਾ। ਸਾਲਾ ਸਟੇਜ ਤੇ ਬ੍ਰੇਕ ਡਾਂਸ ਹੀ ਕਰੀ ਜਾਂਦਾ। ਸੋਨੂ ਬਾਈ ਹਟੀਂ ਨਾ ਜਦ ਤੱਕ ਡਾਂਸਰਾਂ ਛਾਤੀ 'ਚ ਲੱਤਾਂ ਨਹੀਂ ਮਾਰਦੀਆਂ। ਇੰਨਾ ਜ਼ੋਰ ਨਾ ਲਾ, ਕਿਤੇ ਪੱਲੀ ਵਿੱਚ ਬੰਨ੍ਹ ਕੇ ਲਿਜਾਣਾ ਪਵੇ ਤੈਨੂੰ। ਸਾਲਾ ਜਿੰਮ ਕਾਹਦੀ ਲਾਉਂਦਾ, ਲੰਗੂਰ ਵਾਂਗੂ ਹੀ ਲਮਕੀ ਜਾਂਦਾ। ਡੋਲੇ ਦਾ ਤਾਂ ਪਤਾ ਨਹੀਂ, ਨਾੜਾਂ ਜ਼ਰੂਰ ਫੁੱਲ ਗਈਆਂ ਪਤੰਦਰ ਦੀਆਂ। ਬਾਈ, ਪਹਿਲਾਂ ਤਾਕਤ ਦੀਆਂ ਸ਼ੀਸ਼ੀਆਂ ਲਵਾ, ਫੇਰ ਜਿੰਮ ਲਾਈਂ।
बात तो सही है।
ਜਿੰਮ ਦੇ ਚੱਕਰ 'ਚ ਤੇਰਾ ਟਾਈਮ ਕੀ ਲੱਗਣਾ, ਧਰਮਰਾਜ ਤੇਰਾ ਉਤਲਾ ਵੀਜ਼ਾ ਨਾ ਲਵਾ ਦੇ ਕਿਤੇ।
ਉਹ ਕਰ ਲਿਆ ਜਿੰਮ ਜੁਆਇਨ ਨੀ, ਹੁਣ ਮੇਰਾ ਟਾਈਮ ਨਹੀਂ ਲੱਗਦਾ।
ਪਤੰਦਰਾ, ਜਿੰਮ ਆਇਆ ਤੂੰ, ਤੀਆਂ ਦੇ ਮੇਲੇ ਤੇ ਨਹੀਂ ਆਇਆ ਜਿਹੜਾ ਪੀਂਘਾਂ ਝੂਟੀ ਜਾਂਦਾ। ਮੈਨੂੰ ਤਾਂ ਸਾਲੀ ਇੱਕ ਗੱਲ ਦੀ ਸਮਝ ਨਹੀਂ ਆ ਰਹੀ, ਇਹ ਜਿੰਮ ਲਾ ਰਿਹਾ ਕਿ ਜਿੰਮ ਇਹਨੂੰ ਲਾ ਰਹੀ ਆ? ਬਾਈ, ਬਹੁਤ ਬਹੁਤ ਮੁਬਾਰਕਾਂ ਤੈਨੂੰ, ਤੂੰ ਮਾਡਲ ਬਣ ਗਿਆ। ਇਹਦੇ ਮੂਹਰੇ ਤਾਂ ਇਨੋਵਾ ਵੀ ਆਲਟੋ ਲੱਗਦੀ ਆ। ਬਾਈ ਸਕੈਚਰ ਪਾਈ ਫਿਰਦਾ ਕੋਟ ਪੈਂਟ ਨਾਲ, ਮਾੜੀ ਮੋਟੀ ਗੱਲ ਥੋੜ੍ਹੀ ਆ। ਆਹ ਝੋਟਾ ਕਿੰਨਾ ਦਾ ਖੁੱਲ੍ਹ ਗਿਆ, ਲੈ ਜਾਓ ਬੰਨ੍ਹ ਕੇ। ਬਾਈ, ਕਿੰਨੇ ਕਿਲੋਮੀਟਰ ਕੱਪੜਾ ਲੱਗਦਾ ਕੋਟ ਪੈਂਟ ਸਵਾਉਣ ਵਾਸਤੇ? ਬਾਈ, ਨਾਲ ਦੇ ਪਿੰਡ ਲੰਗਰ ਲੱਗਿਆ, ਮਾੜਾ ਕੁ ਗੇੜਾ ਮਾਰ ਕੇ ਆਈਂ ਜਾ ਕੇ। ਹਾਂਜੀ, ਫਿਰ ਬਈ ਅੱਜ ਦੀ ਵੀਡੀਓ ਚ ਇੰਨਾ ਕੁ ਹੀ। ਹੁਣ ਛੇਤੀ ਮਿਲਾਂਗੇ ਤੁਹਾਨੂੰ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।